ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਰੱਖੇ ਚੜ੍ਹਦੀ ਕਲਾ ਵਿੱਚ। ਤੇ ਆਪਾਂ ਬਣਾ ਰਹੇ ਹਾਂ ਜੀ ਸਬਜ਼ੀ ਆਲੂ ਮਟਰ। ਸਵੇਰੇ ਇਸ ਕਰਕੇ ਬਣਾ ਲੈਂਦੇ ਜੀ ਕਿਉਂਕਿ ਵੀ ਸ਼ਾਮ ਨੂੰ ਫਿਰ ਸਵੇਰੇ ਬਣਾ ਕੇ ਫਿਰ ਸ਼ਾਮ ਨੂੰ ਵੀ ਉਹੀ ਖਾ ਲੈਂਦੇ ਹੈਗੇ, ਫਰਿੱਜ 'ਚ ਲਾ ਲੈਂਦੇ ਹੈਗੇ। ਹੁਣ ਤਾਂ ਕਰਕੇ ਇੱਕ ਬੱਚਿਆਂ ਨੂੰ ਛੁੱਟੀਆਂ ਨੇਗੀਆਂ, ਇੱਕ ਬੱਚਿਆਂ ਨੂੰ ਛੁੱਟੀਆਂ ਨੇਗੀਆਂ, ਇਸ ਕਰਕੇ ਵੀ ਤੜਕੇ ਤੇ ਜਦੋਂ ਬੱਚੇ ਗਰਮੀ 'ਚ ਜਾਣ ਲੱਗ ਗਏ ਫਿਰ ਤਾਂ ਸਵੇਰੇ ਸਬਜ਼ੀ ਬਣਾ ਕੇ ਸ਼ਾਮ ਨੂੰ ਵੀ ਸਬਜ਼ੀ ਅਲੱਗ ਬਣਾਉਣੀ ਪੈਂਦੀ ਹੈਗੀ। ਤੇ ਹੁਣ ਬੱਚੇ ਘਰੇ ਹੁੰਦੇ ਆ ਪੇਪਰਾਂ ਦਾ ਕਰਕੇ, ਪੇਪਰ ਦੇ ਤੇ ਬੱਚਿਆਂ ਨੇ, ਤੇ ਇਸ ਕਰਕੇ ਵੀ ਹੁਣ ਸੁਬਾਹ ਬਣਾ ਲੈਣੇ ਹੈਗੇ। ਤੇ ਕੋਈ ਦਹੀਂ ਨਾਲ ਖਾ ਲੈਂਦਾ, ਕੋਈ ਸਬਜ਼ੀ ਨਾਲ ਖਾ ਲੈਂਦਾ, ਤੇ ਫਿਰ ਸ਼ਾਮ ਨੂੰ ਵੀ ਸਬਜ਼ੀ ਦਾ ਸਰ ਜਾਂਦਾ ਹੈਗਾ। ਹੁਣ ਜਿੰਨੇ ਦਿਨ 15-20 ਦਿਨ ਬੱਚੇ ਘਰੇ ਰਹਿਣਗੇ 7-8 ਅਪ੍ਰੈਲ ਤੱਕ, ਤੇ ਓਨਾ ਚਿਰ ਅੱਜ ਹੈਗੀ ਹੈ ਜੀ 19 ਅਪ੍ਰੈਲ, 19 ਮਾਰਚ, ਤੇ ਸਮਾਂ ਹੈਗਾ 7 ਵੱਜ ਗਏ ਸਵੇਰ ਦੇ, ਤੇ ਦਿਨ ਹੈਗਾ ਜੀ ਅੱਜ ਬੁੱਧਵਾਰ। ਤੇ ਬਣਾਉਣਾ ਜੀ ਆਪਾਂ ਸਬਜ਼ੀ। ਇਹਨੂੰ ਧੋ ਲਈਏ ਆਪਾਂ। ਆਟਾ ਆਪਾਂ ਗੁੰਨ ਲਿਆ ਜੀ, ਤੇ ਹੁਣ ਬਣਾ ਕੇ ਸਬਜ਼ੀ ਬਸ, ਤੇ ਫਿਰ ਬਣਾ ਦਾਂਗੇ ਰੋਟੀ। ਘਿਓ ਕੱਢ ਲਿਆ ਮੈਂ, ਧਾਰਾਂ ਕੱਢਤੀਆਂ, ਮੱਝਾਂ ਨੂੰ ਨੀਰਾ ਪਾਤਾ, ਤੇ ਨੀਰਾ ਦੁਪਹਿਰ ਦਾ ਵੀ ਪਾ ਕੇ ਜੀ ਉਹਨਾਂ ਨੂੰ ਕੱਚੇ ਤੇ ਕਰਤਾ। ਤੇ ਫਿਰ ਬਸ 10-11 ਵਜੇ ਅੰਦਰ ਬੰਨ੍ਹ ਦਿਆਂਗੇ। ਅੰਦਰ ਬੰਨ੍ਹ ਕੇ ਉਦੋਂ ਬਾਅਦ ਚ 2-2:30 ਵਜੇ ਬਾਹਰ ਨੀਰੇ ਤੇ ਬੰਨ੍ਹ ਦੇਣੇ ਹੁੰਦੇ ਹੈਗੇ। ਇਹ ਹੁਣ ਲਾਵਾਂਗੇ ਆਪਾਂ ਜੀ ਤੜਕਾ। ਆਹ ਆਪਣੇ ਮਸਾਲੇ ਖਤਮ ਹੋਏ ਪਏ ਸੀ ਜੀ ਨਮਕਦਾਨੀ ਚ, ਥੋੜ੍ਹੇ ਮਸਾਲੇ ਪਾ ਲਈਏ ਵਿੱਚ। ਨਮਕ ਤਾਂ ਬਹੁਤ ਪਿਆ ਹੈ, ਤੇ ਹਲਦੀ ਪਾ ਦੇਣੀ ਹੈਗੀ। ਹਲਦੀ ਜ਼ਿਆਦਾ ਲੱਗਦੀ ਥੋੜ੍ਹੀ ਜਿਹੀ, ਹੋਰ ਤਾਂ ਸਾਰੀਆਂ ਚੀਜ਼ਾਂ ਸਹੀ ਲੱਗਦੀਆਂ। ਹਲਦੀ ਮੈਨੂੰ ਐਂ ਹੁੰਦਾ ਹੈਗਾ ਵੀ ਥੋੜ੍ਹੀ ਜਿਹੀ ਸਬਜ਼ੀ ਦਾ ਰੰਗ ਕਲਰ ਜਿਹਾ ਬਦਲ ਜਾਂਦਾ, ਇਸ ਕਰਕੇ ਮੈਂ ਵੱਧ ਪਾ ਲੈਂਦੀ ਹਾਂ। ਵਧੀਆ ਜੀ ਬਣ ਜਾਂਦੀ ਸੰਘਣੀ ਜੀ ਹਲਦੀ ਨਾਲ।
ਰਾਣੀ ਦੁੱਧ ਰਿੜਕੇ, ਰਾਣੀ ਦੁੱਧ ਰਿੜਕੇ, ਮੈਂ ਲੈਂਦੀ ਸਾਂ ਰਿੜਕਾਂ ਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਰਾਣੀ ਦੁੱਧ ਰਿੜਕੇ। ਗੁਰਨਾਮ ਆ ਗਿਆ, ਮਿਲ ਗਿਆ ਸੋਨੂੰ? ਉਹਨੂੰ ਸਮਝਾ ਦਿਓ ਸਾਰਾ ਜਿਵੇਂ ਕਰਨਾ ਹੈ। ਹਾਂਜੀ।
ਪਿੱਛੇ ਹੀ ਆ।
ਜੱਸਾ ਪਿੱਛੇ ਹੀ ਹੈ। ਹੈਂ? ਵਾਹਿਗੁਰੂ ਜੀ। ਹੁਣ ਬਣਾਵਾਂਗੀ ਰੋਟੀ, ਉਦੋਂ ਬਾਅਦ 'ਚ ਫਿਰ ਪਸ਼ੂਆਂ ਕੰਨੀ ਜਾਵਾਂਗੇ, ਪਸ਼ੂਆਂ ਨੂੰ ਨਵਾ ਕੇ ਆਵਾਂਗੀ, ਨਵਾ ਕੇ ਉਹਨਾਂ ਨੂੰ ਛਾਵੇਂ ਕਰਕੇ ਆਵਾਂਗੀ।